ਗੁਰੂ ਪਿਆਰਿਓ, ਭਾਈ ਗੁਰਦਾਸ ਜੀ ਨੇ ਬਹੁਤ ਹੀ ਪਿਆਰੇ ਬਚਨ ਸਾਨੂੰ ਸਮਝਾਏ ਨੇ ਕਿ ਜਿਹੜਾ ਜਿਹੜਾ ਇਨਸਾਨ ਜੋ ਭਾਵਨਾ ਲੈ ਕੇ ਗੁਰੂ ਦੇ ਦਰ ਤੇ ਆਉਂਦਾ ਹੈ, ਗੁਰੂ ਉਹਦੀਆਂ ਉਹ ਭਾਵਨਾਵਾਂ ਪੂਰੀਆਂ ਕਰ ਦਿੰਦਾ ਹੈ। ਬਸ ਭਾਵਨਾ ਸ਼ਰਧਾ ਦੇ ਨਾਲ ਹੋਵੇ, ਭਾਵਨਾ ਯੋਗਤਾ ਦੇ ਨਾਲ ਹੋਵੇ, ਭਾਵਨਾ ਦੇ ਵਿੱਚ ਨਿਮਰਤਾ ਹੋਵੇ। ਤੇ ਭਾਈ ਗੁਰਦਾਸ ਜੀ ਨੇ ਗੁਰੂ ਦੇ ਕੋਲੋਂ ਬਖਸ਼ਿਸ਼ ਲੈਣ ਵਾਸਤੇ ਪਹਿਲਾਂ ਤਿੰਨ ਉਦਾਹਰਨਾਂ ਸੰਸਾਰੀ ਦਿੱਤੀਆਂ ਨੇ ਤੇ ਫਿਰ ਗੁਰੂ ਦੀ ਗੱਲ ਕਰਦੇ ਨੇ। ਕਿਹੜੀ ਕਿਹੜੀ ਗੱਲ ਸਮਝਾਉਂਦੇ ਨੇ, ਆਓ ਸਾਂਝ ਪਾਈਏ। ਛੇ ਸੌ ਚੁਹੱਤਰ ਨੰਬਰ ਕਵਿਤ ਹੈ ਭਾਈ ਗੁਰਦਾਸ ਜੀ ਦਾ। ਤੇ ਕਿਰਪਾ ਕਰਦੇ ਨੇ, ਜੈਸੇ ਤੋ ਅਨੇਕ ਰੋਗੀ ਆਵਤ ਹੈ ਵੈਦ ਗ੍ਰਹਿ। ਕਹਿੰਦੇ ਜਿਵੇਂ ਅਨੇਕਾਂ ਰੋਗੀ ਵੈਦ ਦੇ ਕੋਲੇ, ਡਾਕਟਰ ਦੇ ਕੋਲੇ ਆਉਂਦੇ ਨੇ, ਹਸਪਤਾਲ ਚ ਆਉਂਦੇ ਨੇ ਜਾਂ ਵੈਦ ਦੀ ਕਲੀਨਿਕ ਤੇ ਆਉਂਦੇ ਨੇ, ਜਿਹਨੂੰ ਆਪਾਂ ਅੱਜ ਡਾਕਟਰ ਕਹਿੰਦੇ ਆ। ਕਹਿੰਦੇ ਜੈਸੇ ਤੋ ਅਨੇਕ ਰੋਗੀ ਆਵਤ ਹੈ ਵੈਦ ਗ੍ਰਹਿ, ਜੈਸੋ ਜੈਸੋ ਰੋਗ ਤੈਸੋ ਔਖਦ ਖਵਾਵਈ। ਕਹਿੰਦੇ ਜਿੱਦਾਂ ਜਿੱਦਾਂ ਦਾ ਰੋਗ ਹੈ ਕਿਸੇ ਨੂੰ, ਉੱਦਾਂ ਉੱਦਾਂ ਦੀ ਦਵਾਈ ਵੈਦ ਜੀ ਉਹਨਾਂ ਨੂੰ ਦਿੰਦੇ ਨੇ। ਜਿਹੋ ਜਿਹੋ ਜਿਹਾ ਰੋਗ ਹੈ ਕਿਸੇ ਦਾ, ਉਸ ਉਸ ਤਰੀਕੇ ਦੀ ਉਹਨੂੰ ਦਵਾਈ ਦਿੱਤੀ ਗਈ, ਉਸ ਦਵਾਈ ਨੂੰ ਉਹ ਖਾਂਦੇ ਨੇ ਤੇ ਜਦੋਂ ਖਾਂਦੇ ਨੇ ਉਹਨਾਂ ਦਾ ਉਹ ਰੋਗ ਕੱਟਿਆ ਜਾਂਦਾ। ਇਹ ਨਹੀਂ ਕਿ ਜਿੰਨੇ ਵੀ ਰੋਗੀ ਆ ਗਏ ਤੇ ਇੱਕੋ ਹੀ ਦਵਾਈ ਡਾਕਟਰ ਦੇਈ ਜਾਵੇ, ਨਹੀਂ, ਅਲੱਗ-ਅਲੱਗ ਦਵਾਈ ਹੈ। ਜੈਸੇ ਰਾਜ ਦਵਾਰ ਲੋਕ ਆਵਤ ਸੇਵਾ ਨਿਮਿਤ, ਜਿਵੇਂ ਕਹਿੰਦੇ ਕੋਈ ਸਰਕਾਰੀ, ਉਸ ਸਮੇਂ ਰਾਜੇ ਦੇ ਦਵਾਰ ਹੁੰਦੇ ਸੀ, ਰਾਜੇ ਦੇ ਕੋਲ ਕੋਈ ਨੌਕਰੀ ਲੈਣ ਵਾਸਤੇ ਗਿਆ, ਕੋਈ ਸੇਵਾ ਲੈਣ ਵਾਸਤੇ ਗਿਆ ਵੀ ਮੈਨੂੰ ਨੌਕਰੀ ਦਿੱਤੀ ਜਾਵੇ, ਮੇਰੇ ਘਰ ਦਾ ਗੁਜ਼ਾਰਾ ਸੌਖਾ ਚੱਲ ਸਕੇ, ਮੈਂ ਕੁਝ ਕਮਾ ਸਕਾਂ। ਜੈਸੇ ਰਾਜ ਦਵਾਰ ਲੋਕ ਆਵਤ ਸੇਵਾ ਨਿਮਿਤ, ਜੋਈ ਜਾਹੀ ਜੋਗ ਤੈਸੀ ਟਹਿਲ ਬਤਾਵਈ। ਕਹਿੰਦੇ ਜਿਸ ਜੋਗ ਨੇ, ਜਿੱਦਾਂ ਦੀ ਉਹਨਾਂ ਦੀ ਵਿਦਿਆ ਹੈ ਜਾਂ ਸਰੀਰਕ ਤਾਕਤ ਹੈ, ਉਹਦੇ ਮੁਤਾਬਕ ਰਾਜ ਦਰਬਾਰ ਦੇ ਵਿੱਚ ਉਹਨਾਂ ਨੂੰ ਨੌਕਰੀ ਮਿਲ ਜਾਂਦੀ ਹੈ। ਕੋਈ ਖਜ਼ਾਨਚੀ ਬਣ ਜਾਂਦਾ ਏ, ਕੋਈ ਸੇਵਾਦਾਰ ਬਣ ਜਾਂਦਾ ਏ, ਕੋਈ ਹਲਵਾਈ ਬਣ ਜਾਂਦਾ ਏ, ਕੋਈ ਪੈਦਲ ਫੌਜ 'ਚ ਹੋ ਜਾਂਦਾ ਏ ਤੇ ਕੋਈ ਘੋੜਿਆਂ ਵਾਲੀ ਚੜ੍ਹੀ ਫੌਜ 'ਚ ਹੋ ਜਾਂਦਾ ਏ। ਇੱਦਾਂ ਜਿੱਦਾਂ ਜਿੱਦਾਂ ਦੀ ਕਿਸੇ ਨੂੰ ਯੋਗਤਾ ਹੈ, ਉੱਦਾਂ ਉੱਦਾਂ ਦੀ ਨੌਕਰੀ ਉਹਨੂੰ ਰਾਜਾ ਦੇ ਦਿੰਦਾ ਏ।
ਜੈਸੇ ਦਾਤਾ ਪਾਸ ਜਨ ਅਰਥੀ ਅਨੇਕ ਆਵੇ, ਜਿਵੇਂ ਦਾਤੇ ਕੋਲੇ ਜਿਹੜਾ ਦਾਤਾਂ ਵੰਡ ਰਿਹਾ, ਰਾਜਾ ਲਾ ਲਓ, ਕੋਈ ਦਾਨੀ ਮਨੁੱਖ ਲਾ ਲਓ, ਉਹਨੇ ਕਿਹਾ ਵੀ ਜੋ ਕਿਸੇ ਨੂੰ ਚਾਹੀਦਾ ਮੇਰੇ ਕੋਲੇ ਆ ਜਾਓ ਤੇ ਲੈ ਜਾਓ। ਹੁਣ ਜਿੱਦਾਂ ਜਿੱਦਾਂ ਦੀ ਕਿਸੇ ਨੂੰ ਕੋਈ ਚੀਜ਼ ਚਾਹੀਦੀ ਹੈ ਤੇ ਉਹ ਰਾਜਾ, ਉਹ ਦਾਤਾ, ਉਹ ਦਾਨੀ ਮਨੁੱਖ ਦੇਈ ਜਾਂਦਾ ਏ। ਜੈਸੇ ਦਾਤਾ ਪਾਸ ਜਨ ਅਰਥੀ ਅਨੇਕ ਆਵੇ, ਜੋਈ ਜੋਈ ਜਾਚੇ ਦੇ ਦੇ ਦੁੱਖਣ ਮਿਟਾਵਈ। ਜੋ ਜੋ ਚਾਹੁੰਦੇ ਨੇ, ਕੋਈ ਕੱਪੜਾ ਚਾਹੁੰਦਾ ਏ, ਕੋਈ ਰੋਟੀ ਆਟਾ ਚਾਹੁੰਦਾ ਏ, ਕੋਈ ਚੌਲ ਚਾਹੁੰਦਾ ਏ, ਕੋਈ ਪੈਸਾ ਚਾਹੁੰਦਾ ਏ, ਜਿੱਦਾਂ ਜਿੱਦਾਂ ਦੀ ਕੋਈ ਕਾਮਨਾ ਲੈ ਕੇ ਆਇਆ ਉਹ ਸਾਰਾ ਕੁਝ ਉਹਨਾਂ ਨੂੰ ਦੇ ਦਿੱਤਾ ਗਿਆ ਤੇ ਉਹ ਲੈ ਕੇ ਖੁਸ਼ ਹੋ ਗਏ, ਉਹਨਾਂ ਦੇ ਦੁੱਖ ਮਿਟ ਗਏ। ਭੁੱਖੇ ਨੂੰ ਰੋਟੀ ਮਿਲ ਜੇ ਤੇ ਉਹਦਾ ਆਨੰਦ ਆ ਜਾਂਦਾ ਏ, ਉਹਦਾ ਸਰੀਰ ਸਹੀ ਹੋ ਜਾਂਦਾ, ਉਹ ਚੜ੍ਹਦੀ ਕਲਾ 'ਚ ਆ ਜਾਂਦਾ ਏ ਤੇ ਰੋਟੀ ਖਵਾਉਣ ਵਾਲੇ ਦਾ ਸਤਿਕਾਰ ਕਰਦਾ ਏ। ਭਾਈ ਗੁਰਦਾਸ ਜੀ ਕਹਿੰਦੇ ਜੋ ਜੋ ਕਿਸੇ ਨੇ ਮੰਗਿਆ ਉਹ ਦਾਤੇ ਨੇ ਦੇ ਦਿੱਤਾ ਤੇ ਉਹਨਾਂ ਦੇ ਵਸਤੂ ਲੈ ਕੇ ਉਹਨਾਂ ਦਾ ਦੁੱਖ ਮਿਟ ਗਿਆ। ਹੁਣ ਗੱਲ ਕਰਦੇ ਨੇ ਗੁਰੂ ਦੀ। ਇਹ ਜਿਹੜੇ ਵੈਦ ਨੇ, ਰਾਜਾ ਏ, ਦਾਤਾ ਏ, ਇਹ ਬਾਹਰੀ ਤੌਰ ਤੇ ਸਾਡੇ ਰੋਗ ਮਿਟਾ ਸਕਦੇ ਨੇ, ਬਾਹਰੀ ਤੌਰ ਤੇ ਸਾਨੂੰ ਸਹੂਲਤ ਦੇ ਸਕਦੇ ਨੇ, ਪਰ ਹੁਣ ਗੁਰੂ ਦੀ ਗੱਲ ਕਰਦੇ ਨੇ। ਤੈਸੇ ਗੁਰ ਸ਼ਰਨ ਆਵਤ ਹੈ ਅਨੇਕ ਸਿੱਖ, ਕਹਿੰਦੇ ਇਦਾਂ ਹੀ ਗੁਰੂ ਦੀ ਸ਼ਰਨ ਵਿੱਚ ਅਨੇਕਾਂ ਹੀ ਸਿੱਖ ਆਉਂਦੇ ਨੇ। ਗੁਰੂ ਤੇ ਸ਼ਰਧਾ ਭਾਵਨਾ ਲੈ ਕੇ ਗੁਰੂ ਦੇ ਪ੍ਰਤੀ ਵਫਾਦਾਰ ਬਣ ਕੇ ਅਨੇਕਾਂ ਲੋਕ ਆਉਂਦੇ ਨੇ, ਗੁਰੂ ਦੇ ਪਿਆਰੇ ਆਉਂਦੇ ਨੇ ਤੇ ਜਿੱਦਾਂ ਜਿੱਦਾਂ ਦੀ ਸ਼ਰਧਾ ਲੈ ਕੇ ਆਉਂਦੇ ਨੇ ਫਿਰ ਉਹ ਆ ਕੇ ਅਰਦਾਸ ਕਰਦੇ ਨੇ, ਪਾਤਸ਼ਾਹ ਕਿਰਪਾ ਕਰੀ ਸਾਨੂੰ ਆਹ ਦਾਤ ਦੇ ਦੇ, ਆਹ ਚੀਜ਼ ਸਾਡੀ ਝੋਲੀ ਪਾ ਦੇ। ਤੇ ਭਾਈ ਗੁਰਦਾਸ ਜੀ ਕਹਿੰਦੇ ਜੋ ਮੰਗਿਆ ਗੁਰੂ ਉਹਨਾਂ ਨੂੰ ਦੇਈ ਜਾਂਦਾ। ਤੈਸੇ ਗੁਰ ਸ਼ਰਨ ਆਵਤ ਹੈ ਅਨੇਕ ਸਿੱਖ, ਜੈਸੋ ਜੈਸੋ ਭਾਉ, ਜਿੱਦਾਂ ਜਿੱਦਾਂ ਦਾ ਪਿਆਰ ਹੈ ਉਹਨਾਂ ਦੇ ਅੰਦਰ, ਤੈਸੀ ਕਾਮਨਾ ਪੁਜਾਵਈ, ਜਿਹੜੀ ਉਹ ਕਾਮਨਾ ਲੈ ਕੇ ਆਏ ਨੇ, ਜੋ ਉਹ ਮੰਗ ਲੈ ਕੇ ਆਏ ਨੇ, ਉਹ ਸਾਰੀ ਦੀ ਸਾਰੀ ਪੂਰੀ ਕਰਤੀ। ਗੁਰੂ ਨੇ ਝੋਲੀਆਂ ਭਰਤੀਆਂ। ਬਸ ਕਾਮਨਾ ਯੋਗਤਾ ਮੁਤਾਬਕ ਹੋਵੇ, ਕਾਮਨਾ 'ਚ ਸ਼ਰਧਾ ਭਾਵਨਾ ਹੋਵੇ। ਕਈ ਵਾਰ ਜਾਂਦਿਆਂ ਹੀ ਦਾਤ ਮਿਲ ਜਾਂਦੀ ਹੈ ਤੇ ਕਈ ਵਾਰ ਥੋੜਾ ਸਮਾਂ ਲੱਗਦਾ ਹੈ, ਤੇ ਜਦੋਂ ਸਮਾਂ ਲੱਗਦਾ ਹੈ ਜਿਹੜਾ ਛੱਡ ਕੇ ਭੱਜ ਗਿਆ ਉਹ ਸਿੱਖ ਨਹੀਂ ਹੈ। ਯੋਗਤਾ, ਵਿਦਿਆ ਪੜ੍ਹਨੀ ਸਮਝਣੀ, ਸਾਰੇ ਹੀ ਮਿਹਨਤ ਕਰਦੇ ਨੇ, ਪਰ ਜਿੱਦਾਂ ਰਿਜ਼ਲਟ ਆਉਂਦਾ ਏ ਤਿੰਨ ਜਾਣੇ ਫਸਟ, ਸੈਕਿੰਡ, ਥਰਡ ਆ ਜਾਂਦੇ ਨੇ, ਬਾਕੀ ਕੁਝ ਪਾਸ ਹੁੰਦੇ ਨੇ, ਕੁਝ ਫੇਲ ਹੋ ਜਾਂਦੇ ਨੇ। ਤੇ ਫੇਲ ਹੋਏ ਛੱਡ ਕੇ ਵਿਦਿਆ ਭੱਜ ਜਾਣ ਤੇ ਉਹ ਕਦੇ ਵੀ ਪਾਸ ਨਹੀਂ ਹੋ ਸਕਦੇ। ਫੇਲ ਹੋਏ ਫੇਰ ਮਿਹਨਤ ਕਰਦੇ ਨੇ ਤੇ ਅਗਲੀ ਵਾਰ ਪਾਸ ਹੋ ਜਾਂਦੇ ਨੇ। ਗੁਰੂ ਵੀ ਸਾਡੇ ਤੇ ਕਿਰਪਾ ਕਰਦਾ ਏ, ਗੁਰੂ ਬਖਸ਼ਿਸ਼ ਕਰਦਾ ਏ, ਸਾਡੀਆਂ ਝੋਲੀਆਂ ਭਰ ਦਿੰਦਾ ਏ। ਬਸ ਗੁਰੂ ਤੇ ਸ਼ਰਧਾ ਲੈ ਕੇ, ਵਿਸ਼ਵਾਸ ਲੈ ਕੇ ਕੁਝ ਸਮਾਂ ਟਿਕਣਾ ਪਏਗਾ। ਜਦੋਂ ਟਿਕ ਗਏ ਤੇ ਗੁਰੂ ਬੇਅੰਤ ਝੋਲੀਆਂ ਭਰੀ ਜਾਂਦਾ ਏ, ਕਿਸੇ ਦੀ ਝੋਲੀ ਖਾਲੀ ਨਹੀਂ ਜਾਣ ਦਿੰਦਾ। ਸੋ ਆਓ ਗੁਰੂ ਦੇ ਕੋਲੇ ਆਈਏ। ਆਇਓ ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਇਹ ਅਰਦਾਸ ਕਰਕੇ ਆਈਏ, ਮਾਲਕਾ ਤੇਰੀ ਸ਼ਰਨ ਦੇ ਵਿੱਚ ਆ ਗਏ ਹਾਂ, ਸਾਡੇ ਦੁੱਖ ਖਤਮ ਕਰ ਦੇ, ਸਾਡੀ ਚਿੰਤਾ ਖਤਮ ਕਰ ਦੇ ਤੇ ਸਾਡੀ ਝੋਲੀ ਸੁੱਖਾਂ ਦੇ ਨਾਲ ਭਰ ਦੇ। ਤੇ ਦਾਤਾ ਸਭ ਕੁਝ ਦੇ ਕੇ ਮੋੜੇਗਾ, ਖਾਲੀ ਨਹੀਂ ਮੋੜਦਾ। ਇਹ ਵਿਸ਼ਵਾਸ ਹੈ, ਇਹ ਸ਼ਰਧਾ, ਇਹ ਭਾਵਨਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਗੋਦ ਵਿੱਚ ਬੈਠ ਕਰਕੇ ਵਿਚਾਰ ਆਪਾਂ ਕੀਤੀ ਹੈ, ਆਪ ਨੇ ਸਰਵਣ ਕੀਤੀ ਹੈ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।